ਮੇਰਾ ਨਾਮ ਰਿਪਨਪ੍ਰੀਤ ਕੌਰ ਹੈ ਅਤੇ ਮੈਂ ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ ਦੀ ਰਹਿਣ ਵਾਲੀ ਹਾਂ। ਮੈਂ ਸਟੱਡੀ ਦੇ ਵਿੱਚ MCA ਕੀਤੀ ਹੋਈ ਹੈ ਅਤੇ ਹੁਣ ਇਸ ਟਾਈਮ ਮੈਂ Water Supply and Sanitation Department head office ਦੇ ਅੰਦਰ ਬਤੌਰ ਸਟੈਨੋ ਟਾਈਪਿਸਟ ਕੰਮ ਕਰ ਰਹੀ ਹਾਂ। ਬਹੁਤ ਸਾਲਾਂ ਦੀ ਤਿਆਰੀ ਤੋਂ ਬਾਅਦ ਹੁਣ 2024 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਨੂੰ ਇਹ ਮੌਕਾ ਦਿੱਤਾ ਗਿਆ। 2018 ਦੇ ਵਿੱਚ ਮੈਂ ਸਟੈਨੋ ਦੀ ਤਿਆਰੀ ਕਰਨੀ ਸ਼ੁਰੂ ਕਰਤੀ ਸੀ। ਇੱਕ ਆਸ ਸੀ ਵੀ ਕਦੋਂ ਪੋਸਟਾਂ ਨਿਕਲਣਗੀਆਂ ਅਤੇ ਕਦੋਂ ਅਸੀਂ ਐਗਜ਼ਾਮ ਦਈਏ। ਅਤੇ 2022 ਜਨਵਰੀ ਦੇ ਵਿੱਚ ਪੋਸਟਾਂ ਆਈਆਂ ਅਤੇ ਅਸੀਂ ਫੋਰਮ ਭਰੇ ਅਤੇ ਤਿਆਰੀ ਕਰਨੀ ਹੋਰ ਜ਼ਿਆਦਾ ਸ਼ੁਰੂ ਕਰ ਦਿੱਤੀ। ਪੰਜਾਬ ਦੇ ਬਾਕੀ ਯੂਥ ਵਾਂਗੂ ਇੱਕ ਵਾਰੀ ਬਾਹਰ ਜਾਣ ਦਾ ਵੀ ਸ਼ੌਂਕ ਪੈਦਾ ਹੋਇਆ ਸੀ। ਉਹਦੇ ਨਾਲ ਹੀ ਜਦੋਂ 2022 ਦੇ ਵਿੱਚ ਪੋਸਟਾਂ ਨਿਕਲੀਆਂ, ਸੋਚਿਆ ਵੀ ਇੱਕ ਵਾਰ ਐਗਜ਼ਾਮ ਦੇ ਕੇ ਦੇਖ ਲੈਂਦੇ ਹਾਂ। ਅਤੇ ਐਗਜ਼ਾਮ ਹੋਇਆ, ਕਲੀਅਰ ਕੀਤਾ, ਨੌਕਰੀ ਮਿਲ ਗਈ ਹੁਣ ਸਾਨੂੰ। ਇਸ ਦੇ ਲਈ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਹੁਣ ਮੈਂ ਆਪਣੇ ਪਰਿਵਾਰ ਦੇ ਨਾਲ ਹੀ ਰਹਿ ਕੇ ਸਰਕਾਰੀ ਨੌਕਰੀ ਦੀ ਮੁਲਾਜ਼ਮ ਹੋ ਗਈ। ਇਸ ਵਾਸਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।